ਅੱਜ ਆਪਾਂ ਆਏ ਹਾਂ ਜੀ ਅੰਮ੍ਰਿਤਸਰ ਹਵੇਲੀ। ਸੋ ਪੂਰੀ ਵੀਡੀਓ ਦਿਖਾਵਾਂਗੇ ਜੀ, ਐਂਡ ਤੱਕ ਬਣੇ ਰਹੋ। ਜੋ ਵੀ ਹੋ ਸਕਦਾ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਜੀ ਟਾਂਗਾ।
हाँ, तभी वही कह रही हूँ।
ਵਾਹ ਵਾਹ, ਇਹ ਹੈ ਜੀ ਬੰਦਾ ਜੋ ਵਰਲਡ ਫੇਮਸ ਹੈ ਜੀ। ਕਿਆ ਬਾਤ ਹੈ। ਯਾਰਾਂ ਦਾ ਗਰੁੱਪ ਆ ਗਿਆ ਜੀ। ਕਿਆ ਬਾਤ ਹੈ ਜੀ, ਚੱਕ ਦਿਓ ਫੱਟੇ। ਚਲੋ ਬਈ, ਵਜਾ ਦਿਓ, ਚੱਕ ਦਿਓ ਬਾਬਾ ਜੀ ਚਿਮਟਾ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ ਚੱਲ ਚੱਲੀਏ, ਚੱਕ ਦਿਓ ਜੀ। ਸੋ ਇਹ ਨਾਲ ਬੱਚਿਆਂ ਦੇ ਖੇਡਣ ਯੋਗ ਵੀ ਆ, ਤੁਸੀਂ ਦੇਖ ਸਕਦੇ ਹੋ, ਬੱਚੇ ਵੀ ਔਰ ਸਿਆਣੇ ਵੀ। ਕਿਆ ਬਾਤ ਹੈ ਜੀ। ਨਮਸਕਾਰ ਜੀ। ਸੋ ਅੱਜ ਆਪਾਂ ਆਏ ਹਾਂ ਜੀ ਅੰਮ੍ਰਿਤਸਰ ਹਵੇਲੀ। ਸੋ ਇਹ ਬਾਬਾ ਜੀ ਸਾਨੂੰ ਮਿਲੇ ਡਾਂਗ ਲੈ ਕੇ। ਬਾਬਾ ਜੀ ਡਾਂਗ ਲੈ ਕੇ ਇਹਨਾਂ ਨੂੰ ਕਹਿ ਰਹੇ ਚਰਖਾ ਕੱਤੋ, ਪਰ ਇਹ ਚਰਖਾ ਵੀ ਕੱਤ ਰਹੇ ਆ ਤੇ ਨਾਲ ਆ ਚੂਚੇ ਵੀ ਘੁਮਾ ਰਹੇ ਆ। ਤੇ ਅੱਗੇ ਮੈਂ ਗਿਆ ਤੇ ਅੱਗੇ ਆ ਚਾਦਰ ਬੁਣਦੀਆਂ ਪਈਆਂ ਸੀਗੀਆਂ, ਆਹ ਦੇਖਿਓ ਜੀ। ਔਰ ਇਹ ਆਂਟੀ ਜੀ ਕਹਿੰਦੇ ਮੈਂ ਵੀਡੀਓ ਸਾਹਮਣੇ ਨਹੀਂ ਆਉਣਾ। ਮੈਂ ਕਿਹਾ ਠੀਕ ਹੈ ਜੀ। ਇਹ ਵੀ ਸ਼ਰਮਾਣ ਡੇ ਸੀ, ਇਹਨਾਂ ਨੇ ਮੂੰਹ ਪਰੇ ਕਰ ਲਿਆ। ਤੇ ਆਹ ਦੇਖਿਓ ਜੀ, ਇਹ ਸਹੇਲੀਆਂ ਆਪਸ 'ਚ ਗੱਲਾਂ ਬਾਤਾਂ ਕਰ ਰਹੀਆਂ ਸੀਗੀਆਂ। ਮੈਂ ਕਿਹਾ ਚਲੋ ਵਧੀਆ ਗੱਲ ਆ, ਮੈਂ ਬਹੁਤਾ ਰੁਕਿਆ ਨਹੀਂ ਇੱਥੇ ਫਿਰ। ਸੋ ਇਹ ਹੈ ਜੀ ਸਾਡੀ ਹਵੇਲੀ ਦਾ ਵਿਊ, ਅੰਮ੍ਰਿਤਸਰੀ ਹਵੇਲੀ। ਇਹ ਜੀ ਪੁਰਾਣੇ ਟਾਈਮ ਦੀਆਂ ਚੱਕੀਆਂ। ਸੋ ਇਸ ਨੂੰ ਘੁਮਾ ਕੇ ਇਹਦੇ ਵਿੱਚ ਆਟਾ ਪੀਸਿਆ ਜਾਂਦਾ ਸੀਗਾ, ਜੋ ਅੱਜ ਕੱਲ੍ਹ ਆਧੁਨਿਕ ਯੁੱਗ ਹੈ ਜੀ, ਪੁਰਾਣੇ ਟਾਈਮ ਵਿੱਚ ਇਸ ਤਰ੍ਹਾਂ ਹੀ ਆਟਾ ਪੀਸਿਆ ਜਾਂਦਾ ਸੀਗਾ। ਸੋ ਇਹ ਦੇਖ ਸਕਦੇ ਹੋ ਜੀ ਘੜੇ, ਔਰ ਇਹ ਮਧਾਣੀ ਹੁੰਦੀ ਜਿਹਦੇ ਵਿੱਚੋਂ ਮੱਖਣ ਨਿਕਲਦਾ ਸੀਗਾ। ਔਰ ਇਹ ਪਿੱਤਲ ਦੇ ਭਾਂਡੇ ਆ ਜੀ। ਔਰ ਇਹ ਚੌਂਕਾ ਚੁੱਲ੍ਹਾ ਜਿਹਨੂੰ ਆ ਦੇਖ ਸਕਦੇ ਹੋ ਤੁਸੀਂ, ਪੁਰਾਣੇ ਪਿੱਤਲ ਦੇ ਭਾਂਡੇ। ਉਹ ਬਾਬਾ ਫੇਰ ਪਿੱਛੇ ਆ ਗਿਆ ਜੀ। ਬਾਬਾ ਸਾਡਾ ਪਿੱਛਾ ਨਹੀਂ ਛੱਡਦਾ ਵਾ, ਡਾਂਗ ਲੈ ਕੇ ਜੀ। ਸੋ ਤੁਸੀਂ ਦੇਖ ਸਕਦੇ ਹੋ ਜੀ। ਥੋੜ੍ਹਾ ਜਿਹਾ ਪੰਜਾਬੀ ਸੱਭਿਆਚਾਰ ਵੀ ਤੁਹਾਨੂੰ ਦਿਖਾ ਦਈਏ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ। ਸੋ ਇਹ ਪੰਜਾਬੀ ਸੱਭਿਆਚਾਰ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਜੀ ਹਵੇਲੀ ਨੇ। ਸੋ ਇਹ ਦੇਖ ਸਕਦੇ ਹੋ ਜੀ, ਮਾਡਲ ਬਣਾਇਆ ਹੋਇਆ ਜੀ ਪੂਰਾ। ਇਹ ਪੂਰਾ ਪਿੰਡ ਹੀ ਹੈ ਜੀ। ਸੋ ਇਹ ਹੈ ਜੀ ਪੰਜਾਬੀ ਵਿਰਸਾ। ਇਹ ਢੋਲਕੀ ਹੈ ਜੀ, ਪੱਖੀਆਂ ਹੈਗੀਆਂ ਜੀ, ਛੋਟੇ ਛੋਟੇ ਮੰਜੇ ਆ ਜੀ, ਤੁਸੀਂ ਦੇਖ ਸਕਦੇ ਹੋ। ਔਰ ਇੱਥੋਂ ਮਿਲਦਾ ਜੀ ਅੰਬ ਪਾਪੜ, ਕਿਆ ਬਾਤ ਹੈ ਜੀ।
ਸੋ ਇਹ ਹੁੰਦਾ ਜੀ ਪਿਓ ਪੁੱਤ ਦਾ ਪਿਆਰ। ਆਹ ਦੇਖੋ ਜੀ, ਕਿਆ ਬਾਤ ਹੈ ਜੀ, ਸਮਾਈਲ ਚੈੱਕ ਕਰੋ। ਔਰ ਇਹ ਹੈ ਜੀ ਖੇਤੀਬਾੜੀ 'ਚ ਯੂਜ਼ ਹੋਣ ਵਾਲੇ ਜੋ ਸੰਦ ਹੁੰਦੇ ਸੀ ਉਸ ਟਾਈਮ ਦੇ। ਔਰ ਇਹ ਹੈ ਜੀ ਭੂੰਡ, ਭੂੰਡ ਚੱਲਿਆ ਬੀਬੀ ਜਾਣਾ ਤਾਂ ਆ ਜਾ। ਕਿਆ ਬਾਤ ਹੈ ਜੀ। ਵਾਹ ਜੀ ਵਾਹ। ਜੀ ਪੁਰਾਣੇ ਟਾਈਮ ਦੇ ਖੂਹ। ਕਾਕੇ ਖਿੱਚ ਬਾਲਟੀ ਬਈ, ਖਿੱਚਦੇ ਖਿੱਚਦੇ, ਉਹ ਵਾਹ, ਕਿਆ ਬਾਤ ਹੈ ਜੀ। ਪਾਣੀ ਵੀ ਹੈਗਾ ਜੀ ਵਿੱਚ, ਦੇਖ ਸਕਦੇ ਹੋ। ਪਾਣੀ ਕੱਢ ਕੇ ਦਿਖਾ ਯਾਰ ਇੱਕ ਵਾਰੀ। ਜ਼ੋਰ ਦੀ ਸੁੱਟ ਬਾਲਟੀ, ਖਿੱਚ ਕੇ ਨਾ, ਖਿੱਚ ਬਾਲਟੀ, ਛੱਡ ਦੇ, ਛੱਡ ਦੇ ਜ਼ੋਰ ਦੀ। ਹਾਂ, ਖਿੱਚ, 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 ਖਿੱਚ। ਸੋ ਲੋ ਜੀ, ਆਪਾਂ ਤੁਹਾਨੂੰ ਲੈ ਕੇ ਆਏ ਜੀ ਇੱਕ ਹੋਰ ਇਤਿਹਾਸਿਕ ਜਗ੍ਹਾ। ਆਹ ਦੇਖੋ ਜੀ, ਪੁਰਾਣੇ ਜੋ ਆਪਣੇ ਸੰਗੀਤ ਦੇ ਹਥਿਆਰ ਹੁੰਦੇ ਸੀਗੇ, ਆਹ ਦੇਖੋ ਜੀ, ਕਿਆ ਤੁੰਬੀ, ਸਾਰੰਗੀ, ਵੀਣਾ, ਗਿਟਾਰ, ਬਾਂਸੁਰੀ, ਅਲਗੋਜੇ, ਕਿਆ ਬਾਤ ਹੈ ਜੀ। ਉਹ ਦੇਖੋ ਜੀ। ਸੋ ਜਿਨ੍ਹਾਂ ਦੇ ਨਾਮ ਨਹੀਂ ਪਤਾ ਜੀ, ਇਹ ਸਾਡੀਆਂ ਪੁਰਾਣੇ ਟਾਈਮ ਦੇ ਰਿਕਾਰਡ ਕੈਸਟਾਂ। ਇਹ ਹੈ ਜੀ ਰਿਕਾਰਡ ਇਹਦੇ ਉੱਪਰ, ਇਹ ਹੈ ਜੀ ਆਪਣਾ ਕੈਸੀਓ, ਹਾਰਮੋਨੀਅਮ, ਢੋਲਕੀ, ਤਬਲਾ। ਸੋ ਇਹ ਜੀ ਸਾਡੇ ਪੰਜਾਬ ਦੀ ਸ਼ਾਨ। ਇਹ ਵਜਾ ਕੇ ਦਿਖਾਇਓ ਜੀ ਮਾੜਾ ਜਿਹਾ। ਆ ਉਸਤਾਦ ਜੀ, ਆ ਚੱਕ ਕੇ ਰੱਖੋ, ਢਿੰਗ ਟਕ, ਢਿੰਗ ਟਕ, ਚੱਕ ਦਿਓ ਜੀ। ਸੋ ਇਹ ਜੀ ਸਾਡੇ ਸ਼ਿਵ ਕੁਮਾਰ ਬਟਾਲਵੀ ਸਾਹਿਬ। ਮਾਨਾਂ ਦੇ ਮਾਨ ਗੁਰਦਾਸ ਮਾਨ ਸਾਹਿਬ। ਉਸਤਾਦ ਜੀ, ਇੱਕ ਵਾਰੀ ਡੱਫਣੀ ਵਜਾ। ਓ ਵਾਹ, ਵਜਾਇਓ ਜੀ। ਚਲੋ, ਬਹੁਤ ਵਧੀਆ ਜੀ। ਸੋ ਸਾਰੇ ਜਣੇ ਜ਼ਰੂਰ ਆਓ ਜੀ।